ਮੇਰਾ ਨਾਮ ਜے सुरेंद्रਜੀਤ ਸਿੰਘ ਬਾਜਵਾ ਪਿੰਡ ਤਤਲੇ ਇਹ ਨਕਸਾਨ ਤੇ ਪਾਜੀ ਬਰਸਾਤਾ ਨੇ ਨੰਗ ਕਰਤਾ ਐ ਤੇ ਮਹਾ ਡੰਗਰ ਕੱਡੇ ਥੱਲਿਓ ਇਹਦੇ ਡੰਗਰ ਹੀ ਥੱਲੇ ਆਏ ਨੇ ਅਸੀਂ ਆਪ 도ੜ ਕੇ ਬਚੇ ਆ ਜਦੋਂ ਕੰਦ ਬਹਿਣ ਲੱਗੀ ਆ ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ ਛੱਡ ਐਡਾ ਤਗੜਾ ਛੱਡ ਡੰਗਰਾਂ ਵਾਸਤੇ ਬਣਾ ਦਾ ਹੀ 100 ਫੁੱਟ ਲੰਮਾ 20 ਫੁੱਟ ਚੌੜਾ ਅੱਜ ਦੇ ਜਮਾਨੇ 'ਚ ਐਡਾ ਛੱਡ ਪਾਉਣਾ ਹੋਵੇ ਤੇ 15 20 ਲੱਖ ਰੁਪਇਆ ਲੱਗ ਜੇ 15 15 ਟਰਾਲੀਆਂ ਦੇ ਅਸੀਂ ਟੂੜੀ ਪਾਈ ਦੀ ਸੀ ਥੱਲੇ ਟੂੜੀ ਖਰਾਬ ਹੋ ਗਈ ਸਾਰੀ ਪ੍ਰਸ਼ਾਸਨ ਤੋਂ ਇਹੋ ਕੰਮ ਮੰਗ ਕਰਨਿਆ ਵੀ ਇਹਦਾ ਸਾਨੂੰ ਮੁਆਜਰਾ ਦਿੱਤਾ ਜਾਏ ਕੁਛ ਨਾ ਕੁਛ ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਦੇ ਆਪਣਾ ਕੰਮ ਚਲਾਈਏ ਕੁਛ ਨਹੀਂ ਕਿੱਲਾ ਡੇਢ ਕਿੱਲਾ ਪੈ ਲਈ ਆ ਇਹ ਮਹਾ ਗੁਜ਼ਾਰਾ ਇਹ ਹੁੰਦਾ ਗੁਜ਼ਾਰਾ ਵੀ ਨਹੀਂ ਹੁੰਦਾ ਕਿੱਲੇ ਡੇਢ ਕਿੱਲੇ ਜੋ ਕੀ ਹੋਏਣਾ ਨੁਕਸਾਨ ਜੇ ਤੁਹਾਡੇ ਸਾਹਮਣੇ ਆ 14-15 ਲੱਖ ਦੇ ਨੁਕਸਾਨ ਹੋਇਆ ਤੂੜੀ ਨੁਕਸਾਨੀ ਗਈ ਟੋਕਾ ਨੁਕਸਾਨਿਆ ਗਿਆ ਟੋਕਾ ਟੁੱਟ ਗਿਆ ਨਾ ਸੰਦੂਲ ਸਿੰਘ ਪਿੰਡ ਤਤਲੇ ਇਹ ਜਿਹਦੇ ਵਿੱਚ ਤੁਹਾਨੂੰ ਪਤਾ ਹੈ ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕਾ ਇਹ ਲੈਂਟਰ ਪਉਣਾ ਹੋਰ ਇਹ ਕਿੰਨੇ ਕਾ ਬੰਦਾ ਮਾੜਾ ਦੇ ਪਾ ਨਹੀਂ ਸਕਦਾ ਤੇ ਜੇ ਇਹਨੇ ਪਵਾ ਲਿਆ ਤੇ ਹੁਣ ਪਾਣੀ ਨੇ ਛੁੱਟ ਦਿੱਤਾ ਇਹ ਸਰਕੇ ਇਹਦੀ ਮਰਦ ਹੋਣੀ ਚਾਹੀਦੀ ਆ। ਤਾਜਾ ਵੇਖ ਲਓ ਹੁਣ ਕਿੱਡਾ ਵੱਡਾ ਬਣਦਾ। 15 ਲੱਖ ਦਾ ਲੱਗਦਾ ਮਕਾਨ ਆ ਜੀ। ਹਾਂ। ਆ ਪੌੜੀਆਂ ਪਾੜੀਆਂ ਸਭ ਕੁਝ ਟੜਿਆ ਰਹੇਗਾ। ਪੌੜੀਆਂ ਪਾੜੀਆਂ ਸਭ ਟੁੱਟੜ ਗਏ। ਪੌੜੀ ਟਾਕਾ ਸਭ ਟੁੱਟੜ ਗਿਆ ਇਹਨਾਂ ਦਾ।